ਸਿੱਖ ਫਾਰ ਜਸਟਿਸ ਦੇ ਕਨਵੀਨਰ ਗੁਰਪਤਵੰਤ ਸਿੰਘ ਪੰਨੂ ਨੇ ਪੰਜਾਬ ਦੇ ਵਿੱਚ ਚਾਰ ਥਾਈਂ ਖਾਲਿਸਤਾਨ ਦੇ ਪੋਸਟਰ ਲਗਵਾਏ ਔਰ ਸਾਥ ਹੀ ਸੀਐਮ ਮਾਨ ਨੂੰ ਧਮਕੀ ਦਿੱਤੀ ਆ। ਇਹ ਨਕੋਦਰ ਦੇ ਵਿੱਚ ਪੋਸਟਰ ਲਗਾਏ ਗਏ ਚਾਰ ਜਗ੍ਹਾ, public state public school Nakodar, Guru Nanak national college Nakodar, Ambedkar ਚੌਂਕ ਨਕੋਦਰ ਤੇ ਆਦਰਸ਼ ਕਲੋਨੀ ਨਕੋਦਰ। ਇੱਥੇ ਚਾਰ ਜਗ੍ਹਾ ਤੇ ਖਾਲਿਸਤਾਨ ਦੇ ਸੰਬੰਧਿਤ ਪੋਸਟਰ ਲਗਾਏ ਗਏ ਆ ਔਰ ਸਾਥ ਹੀ ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦਿੱਤੀ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਤੇਰਾ ਰਾਜਨੀਤਿਕ ਕੈਰੀਅਰ ਖਤਮ ਹੋਣ ਦੀ ਸ਼ੁਰੂਆਤ ਤੇਰੇ ਪਿੰਡ ਸਤੌਜ ਤੋਂ ਸ਼ੁਰੂ ਹੋ ਚੁੱਕੀ ਆ ਔਰ ਤੂੰ ਯਾਦ ਰੱਖ ਬੇਅੰਤ ਸਿੰਘ ਦਾ ਹਾਲ, ਤੂੰ ਉਸੇ ਰਾਹ ਤੇ ਚੱਲਿਆ ਹੋਇਆ ਹੈ। ਇਹ ਵੱਡੀ ਖਬਰ ਅੱਜ ਦੀ ਆ ਕਿ ਨਕੋਦਰ ਦੇ ਵਿੱਚ ਖਾਲਿਸਤਾਨ ਦੇ ਸੰਬੰਧਿਤ ਪੋਸਟਰ ਲਗਾਏ ਗਏ ਆ ਔਰ ਇਹਦੀ ਵੀਡੀਓ ਬਣਾ ਕੇ ਬਕਾਇਦਾ ਵਾਇਰਲ ਕਰ ਦਿੱਤੀ ਗਈ ਆ, ਹਰ ਜਗ੍ਹਾ ਇਹਦੀ ਵੀਡੀਓ ਵਾਇਰਲ ਹੋ ਰਹੀ ਆ। ਇਹ ਖਬਰ ਨਕੋਦਰ ਤੋਂ। ਹਾਂਜੀ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਖਬਰ ਮੋਗੇ ਤੋਂ। ਮੋਗੇ ਤੋਂ ਇੱਕ ਐਕਸੀਡੈਂਟ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਔਰ ਉਹਦਾ ਪਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮ੍ਰਿਤਕ ਦਾ ਨਾਮ ਲਵਨੀਤ ਕੌਰ ਹੈ, ਲਵਪ੍ਰੀਤ ਕੌਰ ਹੈ ਔਰ ਉਹਨਾਂ ਦੇ ਪਤੀ ਦਾ ਨਾਮ ਬਲਕਾਰ ਸਿੰਘ ਹੈ, ਜੋ ਜ਼ਖਮੀ ਹੋ ਗਿਆ ਹੈ। ਇਹ ਮੋਗਾ ਸੈਲੋ ਪਲਾਂਟ ਵਿੱਚ ਨੌਕਰੀ ਕਰਦਾ ਸੀ ਔਰ ਜਦੋਂ ਇਹ ਘੋਲ ਕਲਾਂ ਕੋਲ ਡਰੌਲੀ ਦੇ ਪਾਸ ਆਇਆ ਪੈਟਰੋਲ ਪੰਪ ਦੇ ਲਾਗੇ, ਤਾਂ ਪਿੱਛੋਂ ਇੱਕ ਫੋਰਡ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਲਵਪ੍ਰੀਤ ਕੌਰ ਦੀ ਮੌਕੇ 'ਤੇ ਹੀ ਮੌਤ ਹੋ ਗਈ ਔਰ ਉਹਦਾ ਪਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਹ ਇੱਕ ਐਕਸੀਡੈਂਟ ਮੋਗਾ ਦੇ ਵਿੱਚ ਹੋਇਆ। ਦੂਸਰੀ ਖਬਰ ਹੈ ਤਰਨਤਾਰਨ ਤੋਂ। ਤਰਨਤਾਰਨ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਗੈਂਗਸਟਰ ਔਰ ਨਸ਼ੇ ਵਾਲਿਆਂ ਦਾ ਬਹੁਤ ਬੋਲਬਾਲਾ ਵੱਧ ਗਿਆ ਹੈ, ਹੱਦੋਂ ਜ਼ਿਆਦਾ ਫਿਰੌਤੀਆਂ ਔਰ ਲੁੱਟ ਖੋਹ ਦੀਆਂ ਵਾਰਦਾਤਾਂ ਵੱਧ ਗਈਆਂ ਹੈ। ਪੁਲਿਸ ਕੰਟਰੋਲ ਨਹੀਂ ਕਰ ਪਾਈ ਇਹਨਾਂ ਨੂੰ ਔਰ ਸ਼ਾਇਦ ਕਿਤੇ ਨਾ ਕਿਤੇ ਸਰਕਾਰੀ ਗੜਬੜੀ ਵੀ ਹੋ ਸਕਦੀ ਆ ਜਾਂ ਸਰਕਾਰੀ ਸ਼ਹਿ ਵੀ ਹੋ ਸਕਦੀ ਇਹਨਾਂ ਚੀਜ਼ਾਂ ਨੂੰ। ਅਤੇ ਤਰਨਤਾਰਨ ਦੇ ਵਿੱਚ ਇੱਕ ਨਾਕੇ 'ਤੇ ਕੱਲ੍ਹ ਪੁਲਿਸ ਨੇ ਇੱਕ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਗੱਡੀ ਵਿੱਚ ਸਵਾਰ ਗੈਂਗਸਟਰਾਂ ਨੇ ਪੁਲਿਸ ਪਾਰਟੀ 'ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਇਸ ਫਾਇਰਿੰਗ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਨੂੰ ਗੋਲੀ ਲੱਗੀ ਔਰ ਦੋ ਨੂੰ ਪੁਲਿਸ ਨੇ ਕਾਬੂ ਕਰ ਲਿਆ ਵਾ। ਜ਼ਖਮੀ ਹਾਲਤ ਵਿੱਚ ਉਸਨੂੰ ਹਸਪਤਾਲ ਦਾਖਲ ਕਰਾਇਆ ਗਿਆ ਵਾ। ਇਹ ਤਰਨਤਾਰਨ ਤੋਂ ਖਬਰ ਸੀ, ਗੈਂਗਸਟਰ ਪੁਲਿਸ ਦੇ ਵਿੱਚ ਮੁਕਾਬਲਾ ਹੋਇਆ। ਅਮਰੀਕਾ ਤੋਂ ਬਾਅਦ ਪੂਰੇ ਯੂਕੇ ਦੇ ਵਿੱਚ ਤਰਥੱਲੀ ਮੱਚੀ ਹੋਈ ਆ। ਯੂਕੇ ਨੇ ਵੱਡੇ ਔਰ ਸਖਤ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਆ। ਤੁਹਾਨੂੰ ਪਤਾ ਕਿ ਯੂਕੇ ਦੇ ਵਿੱਚ ਬਹੁਤ ਸਾਰੇ ਗੈਰ ਕਾਨੂੰਨੀ ਲੋਕ ਰਹਿ ਰਹੇ ਆ ਔਰ ਜਾ ਵੀ ਰਹੇ ਆ। ਕੋਈ ਕਿਸ਼ਤੀਆਂ ਰਾਹੀਂ, ਕੋਈ ਗੱਡੀਆਂ ਦੇ ਵਿੱਚ ਛੁਪ ਕੇ, ਕੋਈ ਟੈਂਕਰਾਂ ਕੈਂਟਰਾਂ ਦੇ ਵਿੱਚ ਛੁਪ ਕੇ ਜਾ ਰਿਹਾ ਵਾ ਔਰ ਯੂਕੇ ਨੇ ਇਸ ਦੇ ਵਿੱਚ ਕਾਫੀ ਸਖਤ ਫੈਸਲੇ ਲਏ ਆ। ਇਕਹੱਤਰ ਹਜ਼ਾਰ ਸ਼ਰਨਾਰਥੀ ਫਾਈਲਾਂ ਜੋ ਹੈ ਯੂਕੇ ਨੇ ਰੱਦ ਕਰ ਦਿੱਤੀਆਂ ਵਾ। ਇਕਹੱਤਰ ਹਜ਼ਾਰ ਫਾਈਲਾਂ ਲੱਗੀਆਂ ਹੋਈਆਂ ਸੀ ਸ਼ਰਨਾ ਸ਼ਰਨ ਦੇ ਲਈ।
ਉਹ ਯੂਕੇ ਨੇ ਰੱਦ ਕਰ ਦਿੱਤੀਆਂ ਔਰ ਨਵਾਂ ਆਦੇਸ਼ ਪਾਰਿਤ ਕਰ ਦਿੱਤਾ ਕਿ ਜੋ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਖਤਰਨਾਕ ਯਾਤਰਾ ਕਰਕੇ, ਚਾਹੇ ਕਿਸ਼ਤੀ ਰਾਹੀਂ ਚਾਹੇ ਗੱਡੀਆਂ ਵਿੱਚ ਛੁਪ ਕੇ, ਜੋ ਵੀ ਖਤਰਨਾਕ ਯਾਤਰਾ ਕਰਕੇ ਯੂਕੇ ਦੇ ਵਿੱਚ ਦਾਖਲ ਹੋਵੇਗਾ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਯੂਕੇ ਦੇ ਵਿੱਚ ਨਾਗਰਿਕਤਾ ਨਹੀਂ ਦਿੱਤੀ ਜਾਵੇਗੀ, ਉਸ ਨੂੰ ਸ਼ਰਨ ਨਹੀਂ ਦਿੱਤੀ ਜਾਵੇਗੀ। ਇਹ ਯੂਕੇ ਨੇ ਨਵੇਂ ਆਦੇਸ਼ ਪਾਸ ਕੀਤੇ ਆ। ਕਾਫੀ ਹੋ ਹੱਲਾ ਹੋ ਰਿਹਾ ਔਰ ਸਖਤ ਹੋ ਰਿਹਾ ਕਾਨੂੰਨ ਹਰ ਤਰਫ। ਤੇ ਤੁਹਾਨੂੰ ਪਤਾ ਹੀ ਆ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਅੱਜ ਜਹਾਜ਼ ਜੋ ਹੈ ਪਹੁੰਚ ਜਾਏਗਾ ਇੱਕ ਸੌ ਉੱਨੀ ਭਾਰਤੀਆਂ ਦਾ। ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਸਭ ਤੋਂ ਜ਼ਿਆਦਾ ਪੰਜਾਬ ਦੇ ਲੋਕ ਹੈ ਔਰ ਭਗਵੰਤ ਮਾਨ ਉਹਨੂੰ ਰਿਸੀਵ ਕਰਨਗੇ ਜਹਾਜ਼ ਨੂੰ ਅੰਮ੍ਰਿਤਸਰ ਤੇ। ਹਾਲਾਂਕਿ ਭਗਵੰਤ ਮਾਨ ਨੇ ਇਸ ਗੱਲ ਤੇ ਵਿਰੋਧ ਪ੍ਰਗਟ ਕੀਤਾ ਕਿ ਇਹ ਜਹਾਜ਼ ਅੰਮ੍ਰਿਤਸਰ ਵਿੱਚ ਹੀ ਕਿਉਂ ਉਤਾਰੇ ਜਾ ਰਿਹਾ। ਪਹਿਲੀ ਵਾਰ ਭਗਵੰਤ ਮਾਨ ਬੋਲਿਆ ਹੈ, ਪਹਿਲੇ ਜਹਾਜ਼ ਤੇ ਨਹੀਂ ਬੋਲਿਆ ਸੀ, ਹੁਣ ਦੁਬਾਰਾ ਬੋਲਿਆ ਹੈ। ਉਹਨਾਂ ਕਿਹਾ ਕਿ ਇਹ ਜਹਾਜ਼ ਅੰਮ੍ਰਿਤਸਰ ਹੀ ਕਿਉਂ ਉਤਾਰੇ ਜਾ ਰਹੇ, ਹੋਰ ਕਿਤੇ ਜਗ੍ਹਾ ਕਿਉਂ ਨਹੀਂ ਉਤਾਰੇ ਜਾ ਰਹੇ। ਮਿਲਦੇ ਹਾਂ ਅਗਲੀਆਂ ਖਬਰਾਂ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।